ਸਰ,
ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਹੈ, ਕਿਸ ਪ੍ਰਕਾਰ ਦੇ ਇੱਥੇ ਪ੍ਰੋਗਰਾਮ ਹੈ ਜਿਹੜਾ ਸ਼੍ਰੋਮਣੀ ਕਮੇਟੀ
ਸਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿਹੜੀ ਸ਼ਤਾਬਦੀ ਆ ਤਿੰਨ ਸੌ ਪੰਜਾਹ ਸਾਲਾ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ, ਉਹਦੇ ਸੰਬੰਧੀ ਜਿਹੜੀਆਂ ਤਿਆਰੀਆਂ ਵਾ ਉਹ ਆਖਰੀ ਪੜਾਵਾਂ ਦੇ ਉੱਤੇ ਆ।
ਜੀ
ਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸ਼ਤਾਬਦੀ ਦੇ ਪ੍ਰੋਗਰਾਮ ਲਿਖੇ ਗਏ।
ਜੀ
ਅੱਜ ਸਕੱਤਰ ਸਾਡੇ ਪ੍ਰਤਾਪ ਸਿੰਘ ਵੀ ਆਏ ਨੇ, ਸਾਡੇ ਐਗਜ਼ੈਕਟਿਵ ਮੈਂਬਰ ਸਰਦਾਰ ਦਲਜੀਤ ਸਿੰਘ ਭਿੰਡਰਾ, ਔਰ ਅਸੀਂ ਆਪ ਸਾਰੀਆਂ ਥਾਵਾਂ ਤੇ ਘੁੰਮ ਕੇ ਜਿੱਥੇ ਕੋਈ ਸਾਨੂੰ ਪ੍ਰਬੰਧਾਂ ਦੇ ਵਿੱਚ ਕਮੀ ਪੇਸ਼ੀ ਨਜ਼ਰ ਆ ਰਹੀ ਆ ਉਹਨੂੰ ਠੀਕ ਕੀਤਾ ਜਾ ਰਿਹਾ। ਇੱਥੇ ਆ ਸਰਕਾਰ ਨੇ ਕੰਧ ਢਾਈ ਸੀ, ਵੈਸੇ ਤਾਂ ਮੈਂ ਇਹਨਾਂ ਨੂੰ ਆਖਿਆ ਕੰਧ ਕਰ ਦਿਓ, ਇਹਨਾਂ ਨੇ ਕੀਤੀ ਨਹੀਂ, ਪਰ ਹੁਣ ਸ਼੍ਰੋਮਣੀ ਕਮੇਟੀ ਇਹ ਕੰਧ ਕਰੂਗੀ।
ਜੀ ਠੀਕ
ਆ ਜਿਹੜੇ ਵੀ ਇਹਨਾਂ ਨੇ ਆ ਲਾਏ ਨੇ ਪੀਪੇ ਜੇ, ਇਹ ਹਟਾਉਣ ਹਟਾ ਦੇਣੇ ਨੇ ਇੱਥੋਂ।
ਜੀ ਠੀਕ
ਬਾਕੀ ਇਹ ਗਰਾਊਂਡ ਪੱਧਰੀ ਹੋ ਗਈ ਆ। ਤੇ ਸਿੱਖ ਸੰਗਤ ਕਿਉਂਕਿ ਹਮੇਸ਼ਾ ਗੁਰੂ ਨੂੰ ਸਮਰਪਿਤ ਆ, ਤੇ ਸਿੱਖ ਸੰਗਤ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਆਨੰਦਗੜ੍ਹ ਸਾਹਿਬ ਜਿਹੜੇ ਸਾਡੇ ਗੁਰਸਥਾਨ ਆ, ਉੱਥੇ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਣਾ।
ਜੀ
ਔਰ ਪ੍ਰੋਗਰਾਮ ਆ ਜਿਹੜਾ ਇਹ ਗੁਰਦੁਆਰਾ ਸੀਸਗੰਜ ਸਾਹਿਬ ਮਨਾਇਆ ਜਾਣਾ ਵਾ। ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਆ। ਤੇ ਪੰਥ ਨੂੰ ਅਪੀਲ ਆ ਕਿ ਜਿੱਥੇ ਵੀ ਪੰਥਕ ਤੌਰ ਦੇ ਉੱਤੇ ਵੱਡੇ ਇਹ ਪ੍ਰੋਗਰਾਮ ਸ਼ਤਾਬਦੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਕੀਤੇ ਜਾ ਰਹੇ ਅਨੰਦਪੁਰ ਸਾਹਿਬ, ਤੇ ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਬਾਕੀ ਅਸੀਂ ਦੇਖ ਰਹੇ ਹਾਂ ਜਿੱਥੇ ਕਮੀਆਂ ਪੇਸ਼ੀਆਂ, ਕਿਉਂਕਿ ਬਹੁਤੇ ਕੰਮ ਤੇ ਵੇਖੋ ਸਰਕਾਰ ਨੇ ਕਰਨੇ ਹੁੰਦੇ ਆ, ਪਰ ਅਜੇ ਵੀ ਉਹ ਮੈਨੂੰ ਅੱਜ ਮਿਲ ਕੇ ਵੀ ਗਏ ਨੇ ਮੰਤਰੀ ਹਰਜੋਤ ਸਿੰਘ ਬੈਂਸ।
ਜੀ ਜੀ
ਮੈਂ ਉਹਨਾਂ ਨੂੰ ਕਿਹਾ ਸੀ ਉਹ ਪੁਲ ਦਾ ਕੰਮ ਕਰ ਦਿਓ, ਕਹਿੰਦੇ ਤਾਂ ਹੈ ਦੋ ਚਾਰ ਦਿਨ ਤੇ ਕਰਦੇ ਵੇਖਦੇ ਆ, ਪਰ ਅਜੇ ਹੋਇਆ ਨਹੀਂ ਆ।
ਠੀਕ ਹੋਇਆ ਨਹੀਂ,
ਉਹ ਪੁਲ ਪੁਲ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਆ।
ਬਿਲਕੁਲ ਜੀ
ਬਾਕੀ ਸ਼ਹਿਰ ਦੀ ਲਾਈਟਿੰਗ ਦੂਜਾ ਤੀਜਾ ਸਾਰਾ ਜਿੱਥੇ ਸਾਨੂੰ, ਕਿਉਂਕਿ ਵੇਖੋ ਇਹ ਕੰਮ ਆ ਵੈਸੇ ਸਰਕਾਰ ਦੇ ਕਰਨ ਵਾਲੇ, ਪੁਲ ਬਣਾਉਣੇ, ਸੜਕਾਂ ਬਣਾਉਣੀਆਂ, ਲਾਈਟਾਂ ਲਾਉਣੀਆਂ, ਤੇ ਉਦੋਂ ਤੱਕ ਕਰਦੇ ਠੀਕ ਆ, ਨਹੀਂ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਲਾਈਟਾਂ ਵੀ ਲਾਊਗੀ ਤੇ ਸਾਰੇ ਪ੍ਰਬੰਧ ਆਦੇਸ਼ ਕੀਤਾ ਹੋਇਆ ਸ਼੍ਰੋਮਣੀ ਕਮੇਟੀ ਨੂੰ, ਉਹ ਕਰੂਗੀ।
ਜੀ ਜੀ ਠੀਕ
ਬਾਕੀ ਗੁਰੂ ਦੀ ਸ਼ਤਾਬਦੀ ਆ, ਮਿਲ ਜੁਲ ਕੇ ਸਾਰੇ ਇੱਥੇ ਧਰਮਾਂ ਦੇ ਲੋਕਾਂ ਨੇ ਆਉਣਾ ਔਰ ਗੁਰੂ ਸਾਹਿਬ ਜੀ ਨੂੰ ਸਿਜਦਾ ਕਰਨਾ।
ਠੀਕ
ਅਸਲ ਤੇ ਇਹੋ ਹੀ ਆ ਵੀ ਗੁਰੂ ਸਾਹਿਬ ਨੂੰ ਯਾਦ ਕਰਦੇ ਆ, ਉਹਨਾਂ ਦੇ ਉਪਦੇਸ਼ਾਂ ਦੇ ਉੱਤੇ ਆਪਾਂ ਚੱਲੀਏ।
ਠੀਕ ਹੈ ਜੀ। ਅੱਜ ਸਿੱਖਿਆ ਮੰਤਰੀ ਮਿਲਣ ਆਏ ਸੀਗੇ ਜੀ, ਕਿਆ ਗੱਲਬਾਤ ਹੋਈ ਹੈ ਜੀ ਕੋਈ ਖਾਸ?
ਹਾਂਜੀ, ਗੱਲਬਾਤ ਇਹੋ ਹੀ ਹੋਈ। ਉਹ ਤੇ ਚਲੋ ਆਏ ਸੀ ਆਪਣੇ ਵੱਲੋਂ ਸੱਦਾ ਦੇਣ, ਤੇ ਮੈਂ ਉਹਨਾਂ ਨੂੰ ਕਿਹਾ ਸੀ ਭਈ ਇੱਕ ਤੇ ਉਹਨਾਂ ਨੇ ਪ੍ਰੋਗਰਾਮ ਦਾ ਨਾਮ ਮੈਂ ਕਿਹਾ ਵੀ ਥੋੜਾ ਜਿਹੜਾ ਉਹਨਾਂ ਨੇ ਪੈਫਲੇਟ ਵੀ ਛਪਾਇਆ ਉਹ ਸਾਰਾ ਅੰਗਰੇਜ਼ੀ 'ਚ ਆ, ਮਤਲਬ ਇੰਨੀ ਕਿਤੇ ਮੂਲ ਸਮਝ ਇਹਨਾਂ ਨੂੰ ਚਾਹੀਦੀ ਆ ਵੀ ਇਹ ਪੰਜਾਬ ਆ ਤੇ ਆਪਣੇ ਪੰਜਾਬੀ ਦੇ ਵਿੱਚ ਵੀ ਆਉਣ।
ਜੀ ਜੀ ਬਿਲਕੁਲ ਜੀ, ਠੀਕ ਹੈ ਜੀ,
ਤੇ ਦੂਜਾ ਹੋਰ ਵੀ ਕਾਫੀ ਮੈਂ ਉਹਨਾਂ ਨੂੰ ਗੱਲਾਂ ਬਾਤਾਂ ਕੀਤੀਆਂ ਨੇ ਭਈ ਇੱਕ ਤਾਂ ਸਾਰੇ ਸ਼ਹਿਰ 'ਚ ਇਹਨਾਂ ਸਪੀਕਰ ਲਾਤੇ, ਮੈਂ ਰਾਤੀ ਡੀਸੀ ਨਾਲ ਗੱਲ ਕੀਤੀ ਸੀ ਵੀ ਇਹ ਸਾਰੇ ਸ਼ਹਿਰ 'ਚ ਨਹੀਂ ਲੱਗਣਗੇ, ਜਿੱਥੇ ਤੁਹਾਡਾ ਪ੍ਰੋਗਰਾਮ ਆ ਉੱਥੇ ਲੱਗਣਗੇ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਔਰ ਅੱਜ ਇਹਨਾਂ ਨੇ ਸਵੇਰ ਦੇ ਇੱਥੋਂ ਫਿਰ ਲਾਤੇ ਆ।
ਕਿਉਂਕਿ ਪ੍ਰੋਗਰਾਮ ਇੱਥੇ ਅੱਗੇ ਵੀ ਮਨਾਏ ਜਾਂਦੇ ਆ। ਬਾਕੀ ਦੇਖੋ, ਅਸੀਂ ਤੇ ਚਾਹੁੰਦੇ ਆ ਵੀ ਜੋ ਵੀ ਪ੍ਰੋਗਰਾਮ ਆ, ਗੁਰੂ ਨੂੰ ਯਾਦ ਕਰਨਾ, ਇਹ ਆਪਾਂ ਬੜੇ ਪ੍ਰੇਮ ਪਿਆਰ ਦੇ ਨਾਲ ਕਰੀਏ।
ਬਿਲਕੁਲ ਜੀ। ਜੀ।
ਸਰਕਾਰ ਅਲੱਗ ਪ੍ਰੋਗਰਾਮ ਕਰ ਰਹੀ, ਪਰ ਕਿਸੇ ਵੀ ਤਰੀਕੇ ਨਾਲ ਸਾਰੇ ਸ਼ਹਿਰ 'ਚ ਸਪੀਕਰ ਲਾਉਣੇ, ਇਹ ਕੋਈ ਵਾਜਬ ਗੱਲ ਨਹੀਂ ਆ, ਇਹ ਠੀਕ ਨਹੀਂ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਲਾਉਣੇ ਸ਼ੁਰੂ ਕਰਤੇ ਨਾ।
ਠੀਕ ਹੈ ਜੀ।
ਸਰਕਾਰ ਆਪਣੇ ਪੱਧਰ ਤੇ ਮਨਾ ਰਹੀ ਹੈ ਤੇ ਲੇਕਿਨ ਤਰੀਕਾ ਸੇਮ ਹੈ, ਕੋਈ ਤਾਲਮੇਲ ਦੀ ਕਮੀ ਤਾਂ ਨਹੀਂ ਆਏਗੀ ਜਾਂ ਕੋਈ?
ਨਹੀਂ, ਤਾਲਮੇਲ ਦੀ ਕੋਈ ਕਮੀ ਨਹੀਂ। ਸਰਕਾਰ ਦੀ ਜਿੱਦ ਆ, ਉਹ ਆਪਣੀ ਜਿੱਦ ਪਕਾ ਰਹੀ ਆ, ਪੰਥ ਦੀ ਆਪਣੀ ਜਿੱਦ ਆ, ਪੰਥ ਆਪਣੇ ਤਰੀਕੇ ਨਾਲ ਮਨਾ ਰਿਹਾ।
ਜੀ। ਠੀਕ। ਠੀਕ ਹੈ ਜੀ।
ਕੋਈ ਗੱਲ ਨਹੀਂ, ਅੱਗੇ ਵੀ ਥੋੜਾ ਬਹੁਤਾ ਹੁੰਦਾ ਰਿਹਾ, ਪਰ ਫਿਰ ਵੀ ਚਲੋ ਗੱਲ ਤੇ ਵੀ ਗੁਰੂ ਨੂੰ ਯਾਦ ਕਰਨਾ, ਜਿੱਥੇ ਗੁਰੂ ਦੇ ਸੀਸ ਦਾ ਸੰਸਕਾਰ ਹੋਇਆ ਸੱਚੇ ਪਾਤਸ਼ਾਹ ਦੇ ਦਾ, ਉੱਥੇ ਪੰਥ ਵੱਲੋਂ ਮਨਾਇਆ ਜਾ ਰਿਹਾ।
ਬਿਲਕੁਲ ਜੀ। ਠੀਕ ਹੈ ਜੀ। ਮਨਾਇਆ ਜਾ ਰਿਹਾ ਸੀਗਾ ਜੀ।
ਹਾਂਜੀ, ਠੀਕ ਹੈ।
ਠੀਕ ਹੈ ਜੀ।